ਕਾਂਗਰਸੀ ਲੀਡਰ ਗੌਤਮ ਸੇਠ ਤੇ ਗੋਲੀ ਚਲਾਉਣ ਵਾਲਾ ਹਸਪਤਾਲ ਦੇ ਵਿੱਚੋਂ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ ਹੈ। ਇਸ ਦਾ ਨਾਮ ਕਮਲਜੀਤ ਸਿੰਘ ਉਰਫ ਲਵਜੀਤ ਹੈ, ਜਿਸ ਦਾ ਪਿਛਲੇ ਦਿਨੀ ਐਨਕਾਊਂਟਰ ਕੀਤਾ ਗਿਆ ਸੀ, ਪਰ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਫਰਾਰ ਹੋ ਗਿਆ ਹੈ। ਦੱਸ ਦਈਏ ਕਿ ਕਮਲਜੀਤ ਸਿੰਘ ਉਰਫ ਲਵਜੀਤ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ, ਜਿੱਥੋਂ ਉਹ ਪੁਲਿਸ ਅਧਿਕਾਰੀਆਂ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ ਹੈ, ਜਿਸ ਤੋਂ ਬਾਅਦ ਬਟਾਲਾ ਦੀ ਪੁਲਿਸ ਨੂੰ ਭਾਜੜਾਂ ਪੈ ਗਈਆਂ ਨੇ ਤੇ ਜ਼ਿਲ੍ਹੇ ਦੇ ਤਮਾਮ ਪੁਲਿਸ ਅਧਿਕਾਰੀਆਂ ਦੇ ਹੱਥ ਪੈਰ ਫੁੱਲੇ ਹੋਏ ਨਜ਼ਰ ਆ ਰਹੇ ਨੇ। ਮਿਲੀ ਜਾਣਕਾਰੀ ਅਨੁਸਾਰ ਦੁਪਹਿਰ ਕਰੀਬ ਦੋ ਵਜੇ ਦੋਸ਼ੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਫਰਾਰ ਹੋ ਗਿਆ ਹੈ। ਬਟਾਲਾ ਪੁਲਿਸ ਨੇ ਇਸ ਦੋਸ਼ੀ ਨੂੰ ਪ੍ਰਾਈਵੇਟ ਰੂਮ ਵਿੱਚ ਰੱਖਿਆ ਹੋਇਆ ਸੀ, ਪਰ ਦੋਸ਼ੀ ਇੰਨਾ ਸ਼ਾਤਿਰ ਸੀ ਕਿ ਹੱਥਕੜੀ ਵੀ ਬੈੱਡ ਤੇ ਹੀ ਛੱਡ ਗਿਆ ਹੈ ਤੇ ਪੁਲਿਸ ਦੇ ਨੱਕ ਹੇਠੋਂ ਫਰਾਰ ਹੋ ਗਿਆ ਹੈ। ਦੂਜੇ ਪਾਸੇ ਸਿਟੀ ਥਾਣੇ ਦੇ ਮੁਖੀ ਨੇ ਕਿਹਾ ਹੈ ਕਿ ਇੱਕ ਦੋਸ਼ੀ, ਜਿਸ ਦਾ ਪਿਛਲੇ ਦਿਨੀ ਐਨਕਾਊਂਟਰ ਹੋਇਆ ਸੀ, ਉਹ ਜੇਰੇ ਇਲਾਜ ਸੀ, ਉਹ ਕਿਤੇ ਅੱਗੇ ਪਿੱਛੇ ਹੋ ਗਿਆ ਹੈ। ਬਹੁਤ ਜਲਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Jan Hetaishi ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅਸੀਂ ਦੱਸ ਵੀ ਇੱਥੇ ਅਰੈਸਟ ਹੋਈ ਉਹਦੀ।
ਹੂੰ।
ਉਹਦੇ ਬਾਰੇ ਪਤਾ ਲੱਗਾ ਵੀ ਉਹ- ਉਹਦੇ ਬਾਰੇ।
ਕਿੱਥੇ ਗੋਲੀ ਲੱਗੀ ਦੀ ਸੀ ਇਹਦੇ?
ਗੋਡੇ ਹੀ ਗੋਲੀ ਲੱਗੀ।
ਇਹ ਕਿਹੜੇ ਕੇਸ 'ਚ ਇਹਨੂੰ ਫੜਿਆ ਸੀ ਉਦੋਂ?
ਇਹ ਆਪਣੇ ਅਹ, ਇੱਥੇ ਫਾਇਰ ਕੀਤਾ ਸੀ ਇਹਨਾਂ ਨੇ ਬਟਾਲੇ ਕੇ ਦੁਕਾਨ ਤੇ, ਉਹਦੇ ਸੰਬੰਧ ਵਿੱਚ।
ਜਿਹੜਾ ਕਾਂਗਰਸੀ ਲੀਡਰ ਤੇ ਫਾਇਰ ਕੀਤਾ ਸੀ, ਉਹ ਹੀ ਗੈਂਗਸਟਰ ਵਾ?
ਹਾਂ।
ਕਿੰਨੀ ਦੇਰ ਹੋ ਗਈ ਫਰਾਰ ਹੋਏ ਨੂੰ?
ਅਹ, ਦੇਖਦੇ, ਮੈਂ ਚੈੱਕ ਕਰਨ ਲੱਗਾ।
ਤੇ ਡਿਊਟੀ ਨਹੀਂ ਸੀ ਇੱਥੇ ਕਿਸੇ ਦੀ ਹੈਗੀ?
ਹਾਂ, ਗਾਰਡ ਲੱਗੀ, ਦੇਖਣ ਲੱਗੀ ਕਿਸ ਤਰ੍ਹਾਂ ਨਿਕਲਿਆ ਉਹ, ਬਾਕੀ ਦੇਖ ਕੇ ਤੁਹਾਨੂੰ ਦੱਸਦਾ।
ਧੰਨਵਾਦ।